ਮਤਲਬ ਨੌਜਵਾਨ ਉਮਰ ਦੇ ਵਿੱਚ ਵੀ ਬਹੁਤ ਕਾਮਨ ਹੋ ਰਿਹਾ। ਸੋ ਕੀ ਕਾਰਨ ਹੋ ਗਿਆ, ਕਿੱਥੇ ਕਮੀ ਆ ਗਈ ਵੀ ਹੁਣ ਏਡੀ ਵੱਡੀ ਜਿਹੜੀ ਸਮੱਸਿਆ ਨਾਲ ਅਸੀਂ ਦੋ ਚਾਰ ਹੋ ਰਹੇ ਹਾਂ? ਤੁਸੀਂ ਕਿਡਨੀਆਂ ਦੀ ਗੱਲ ਕੀਤੀ, ਤੁਸੀਂ ਵੀ ਗੱਲ ਨੋਟ ਕੀਤੀ ਹੋਈ ਜਾਂ ਤੁਸੀਂ ਪੜ੍ਹਦੇ ਰਹਿੰਦੇ ਹੋ। ਹੁਣ ਆਹ ਲੰਮੇ ਥੋੜ੍ਹੇ ਜਿਹੇ ਸਮੇਂ ਤੋਂ, 10 ਸਾਲ ਕਹਿ ਸਕਦੇ ਹਾਂ, 20 ਸਾਲ, ਕਿਡਨੀ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੋਣ ਲੱਗੀ, ਬਹੁਤ ਜ਼ਿਆਦਾ।
ਆਪਣਾ ਖਾਣ ਪੀਣ ਬਹੁਤ ਜ਼ਿਆਦਾ ਖਰਾਬ ਹੋ ਗਿਆ ਜੀ। ਆਪਣਾ ਪਾਣੀ ਸਾਫ਼ ਨਹੀਂ ਰਿਹਾ ਜੀ, ਹਵਾ ਸਾਫ਼ ਨਹੀਂ ਰਹੀ ਹੈਗੀ। ਪਿਸ਼ਾਬ ਬਾਰ-ਬਾਰ ਆਉਂਦਾ ਹੈ, ਉਹਦੇ ਵਿੱਚੋਂ ਝੱਗ ਆਉਂਦੀ ਹੈ, ਉਹਦੇ ਵਿੱਚੋਂ ਸਮੈਲ ਆਉਂਦੀ ਹੈ ਤੇ ਫਿਰ ਜਿਹੜੀ ਤੁਹਾਡੀ ਚਮੜੀ ਹੈ, ਇਹ ਬਹੁਤ ਏਦਾਂ ਹੋ ਜਾਂਦੀ ਜਿਵੇਂ ਕਿ ਕਿਸੇ 70-80 ਸਾਲ ਦੇ ਬੰਦੇ ਦੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ds talanian channel ਤੇ ਮੈਂ ਹਾਂ ਗੁਰਦੇਵ ਧਾਲੀਵਾਲ ਤੇ ਮੇਰੇ ਨਾਲ ਗੱਲਬਾਤ ਕਰਨ ਲਈ ਹਮੇਸ਼ਾ ਦੀ ਤਰ੍ਹਾਂ ਮੌਜੂਦ ਨੇ ਖਾਨਦਾਨੀ ਵੈਦ ਧਰਮਿੰਦਰ ਸਿੰਘ ਤਲਾਣੀਆਂ ਹੋਣੀ। ਅਸੀਂ ਦੋਸਤੋ ਹਮੇਸ਼ਾ ਹੀ ਸਿਹਤ ਸੰਬੰਧੀ ਕੋਈ ਨਾ ਕੋਈ ਗੱਲਬਾਤ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ। ਸੋ ਅੱਜ ਜਿਹੜੀ ਗੱਲਬਾਤ ਕਰਨੀ ਬੜੀ ਗੰਭੀਰ ਸਮੱਸਿਆ, ਕਿਉਂਕਿ ਇਹ ਜਿਹੜੀ ਸਮੱਸਿਆ ਪਹਿਲਾਂ ਪਹਿਲ ਬਜ਼ੁਰਗਾਂ ਦੇ ਵਿੱਚ ਆਮ ਦੇਖਣ ਨੂੰ ਮਿਲਦੀ ਸੀ, ਪਰ ਹੁਣ ਇਹ ਸਮੱਸਿਆ ਇਹ ਨੌਜਵਾਨ ਮੁੰਡੇ ਕੁੜੀਆਂ ਦੇ ਵਿੱਚ ਜਾਂ ਮੱਧ ਵਰਗੀ ਜਿਹੜੀ ਉਮਰ ਆ ਉਸ ਦੇ ਵਿੱਚ ਵੀ ਬਹੁਤ ਦੇਖਣ ਨੂੰ ਮਿਲ ਰਹੀ ਆ। ਸੋ ਸਮੱਸਿਆ ਕੀ ਹੈ, ਸੋ ਵੈਦ ਸਾਹਿਬ ਨਾਲ ਆਪਾਂ ਖੁੱਲ੍ਹ ਕੇ ਗੱਲਬਾਤ ਕਰਾਂਗੇ। ਸੋ ਪਹਿਲਾਂ ਕਰਦੇ ਹਾਂ ਵੈਦ ਸਾਹਿਬ ਦਾ ਸਵਾਗਤ ਤੇ ਫਿਰ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਵੈਦ ਸਾਹਿਬ, ਸਵਾਗਤ।
ਸਤਿ ਸ਼੍ਰੀ ਅਕਾਲ ਗੁਰਦੇਵ ਸਿੰਘ ਜੀ, ਠੀਕ ਠਾਕ ਹੋ ਜੀ?
ਬਿਲਕੁਲ ਜੀ, ਫਸਟ ਕਲਾਸ। ਸੋ ਜਿਹੜੀ ਆਪਾਂ ਗੱਲਬਾਤ ਅੱਜ ਕਰਨੀ ਹੈ, ਉਹ ਗੱਲਬਾਤ ਇਹ ਹੈ ਕਿ ਜਿਹੜਾ ਬਾਰ-ਬਾਰ ਪਿਸ਼ਾਬ ਆਉਣਾ ਔਰ ਹੁਣ ਚਿੰਤਾ ਦਾ ਵਿਸ਼ਾ ਬਹੁਤ ਇਸ ਕਰਕੇ ਵੀ ਹੈ ਵੀ ਪਹਿਲਾਂ ਪਹਿਲੇ ਸਮੱਸਿਆ ਵੱਡੀ ਉਮਰ ਦੇ ਸਾਡੇ ਜਿਹੜੇ ਬਜ਼ੁਰਗ ਸੀ, ਵਡੇਰੇ ਸੀ, ਉਹਨਾਂ ਨੂੰ ਆਉਂਦੀ ਸੀ। ਔਰ ਅਕਸਰ ਅਸੀਂ ਕਹਿ ਦਿਆ ਕਰਦੇ ਸੀ ਵੀ ਕੋਈ ਨਹੀਂ, ਬਜ਼ੁਰਗ ਦਾ ਜਿਹੜਾ ਮਸਾਨਾ ਉਹ ਕਮਜ਼ੋਰ ਹੋ ਗਿਆ ਤਾਂ ਬਾਰ-ਬਾਰ ਉਹਨਾਂ ਨੂੰ ਉੱਠਣਾ ਪੈਂਦਾ, ਹਨਾ। ਪਰ ਹੁਣ ਇਹ ਬੜੀ ਮਤਲਬ ਨੌਜਵਾਨ ਉਮਰ ਦੇ ਵਿੱਚ ਵੀ ਬਹੁਤ ਕਾਮਨ ਹੋ ਰਿਹਾ। ਸੋ ਕੀ ਕਾਰਨ ਹੋ ਗਿਆ, ਕਿੱਥੇ ਕਮੀ ਆ ਗਈ ਵੀ ਹੁਣ ਏਡੀ ਵੱਡੀ ਜਿਹੜੀ ਸਮੱਸਿਆ ਨਾਲ ਅਸੀਂ ਦੋ ਚਾਰ ਹੋ ਰਹੇ ਹਾਂ?
ਪਹਿਲਾਂ ਵੱਡੀ ਉਮਰ ਦੇ ਜਿਹੜੇ ਸੀਗੇ ਆਪਣੇ ਬਜ਼ੁਰਗ, ਉਹਨਾਂ ਦਾ ਮਸਾਨਾ ਉਮਰ ਦੇ ਹਿਸਾਬ ਨਾਲ ਕਮਜ਼ੋਰ ਹੋ ਜਾਂਦਾ ਸੀ। ਪਰ ਹੁਣ ਤਾਂ ਇਹ ਬਹੁਤ ਛੋਟੀ ਉਮਰ ਦੇ ਬੱਚਿਆਂ ਨੂੰ ਵੀ ਦਿੱਕਤ ਆ ਰਹੀ ਹੈ ਕਿ ਉਹਨਾਂ ਤੋਂ ਪਿਸ਼ਾਬ ਕੰਟਰੋਲ ਨਹੀਂ ਹੋ ਪਾ ਰਿਹਾ। ਸੋ ਕਈ ਕਹਿ ਦਿੰਦੇ ਜੀ ਆ ਕੇ ਕਿ ਸਾਡੀਆਂ ਰਿਪੋਰਟਾਂ 'ਚ ਆਇਆ ਕਿ ਤੁਹਾਡੇ ਪ੍ਰੋਸਟੇਟ ਗਲੈਂਡ ਵਧੇ ਹੋਏ ਆ, ਗਦੂਦ ਵਧੇ ਹੋਏ ਆ। ਤੇ ਕਈ ਵਾਰੀ ਕੀ ਹੁੰਦਾ ਕਿ ਉਦਾਂ ਹੀ ਲੱਗੀ ਜਾਂਦਾ ਪੇਸ਼ੈਂਟ ਨੂੰ ਬਿਨਾਂ ਕਿਸੇ ਜਾਣਕਾਰੀ ਤੋਂ ਕਿ ਸਾਡੇ ਤਾਂ ਗਦੂਦ ਵਧ ਗਏ ਜੀ, ਹੁਣ ਇਹਦਾ ਆਪਰੇਸ਼ਨ ਹੋਏਗਾ। ਸੋ ਜੇਕਰ ਤੁਹਾਡੇ ਟੈਸਟਾਂ ਦੇ ਵਿੱਚ ਆਇਆ ਕਿ ਤੁਹਾਡੇ ਪ੍ਰੋਸਟੇਟ ਗਲੈਂਡ ਵਧੇ ਹੋਏ ਆ, ਤਾਂ ਤੁਸੀਂ ਆਪਣੇ ਡਾਕਟਰ ਨਾਲ, ਆਪਣੇ ਵੈਦ ਨਾਲ ਗੱਲ ਕਰੋ ਕਿ ਜੇਕਰ ਮੈਨੂੰ ਇਹ ਸਮੱਸਿਆ ਆਈ ਹੈ ਤਾਂ ਉਹ ਕਿਉਂ ਆਈ ਹੈ, ਕੀ ਏਦਾਂ ਦਾ ਮੈਂ ਖਾਧਾ, ਕੀ ਏਦਾਂ ਦਾ ਕੀਤਾ ਜਿਸ ਕਰਕੇ ਮੈਨੂੰ ਇਹ ਸਮੱਸਿਆ ਆਈ ਹੈ। ਪੁਰਾਣੇ ਬਜ਼ੁਰਗ ਜਿੰਨੇ ਵੀ ਸੀਗੇ ਜੀ, ਉਹ ਜ਼ਿਆਦਾਤਰ ਬੈਠ ਕੇ ਪਿਸ਼ਾਬ ਕਰਦੇ ਸੀ। ਬੈਠ ਕੇ ਪਿਸ਼ਾਬ ਕਰਨ ਨਾਲ ਤੁਹਾਡਾ ਜਿਹੜਾ ਬਲੈਡਰ ਹੈ ਬਿਲਕੁਲ ਨੀਚੇ ਆ ਜਾਂਦਾ ਹੈ, ਜਿਸ ਤੋਂ ਬਾਅਦ ਬਲੈਡਰ ਪੂਰੀ ਤਰ੍ਹਾਂ ਖਾਲੀ ਹੋ ਜਾਂਦਾ ਹੈ। ਅੱਜ ਦੇ ਟਾਈਮ ਜਿਵੇਂ ਆਪਾਂ ਖੜ ਕੇ ਪਿਸ਼ਾਬ ਕਰਦੇ ਹਾਂ, ਇਸ ਦੇ ਨਾਲ ਬਲੈਡਰ ਉੱਤੇ ਰਹਿਣ ਕਾਰਨ ਉਸ ਦੇ ਵਿੱਚ ਬੈਕਟੀਰੀਆ ਜਿਹੜਾ ਹੈਗਾ ਉਹ ਪਨਪ ਜਾਂਦਾ ਹੈ, ਜਿਹੜਾ ਹੌਲੀ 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 ਤੁਹਾਨੂੰ ਬਿਮਾਰੀਆਂ ਨੂੰ ਜਨਮ ਦਿੰਦਾ ਹੈ। ਦੂਸਰਾ ਹੁੰਦਾ ਜੀ ਕਿ ਜੇਕਰ ਤੁਹਾਨੂੰ ਵਾਰ-ਵਾਰ ਪਿਸ਼ਾਬ ਆ ਰਿਹਾ ਹੈ ਤਾਂ ਉਸ ਦੇ ਵਿੱਚ ਤੁਹਾਡੀ ਕਿਡਨੀਆਂ ਦੀ ਪ੍ਰੋਬਲਮ ਵੀ ਹੋ ਸਕਦੀ ਹੈ। ਕਿਡਨੀਆਂ ਪ੍ਰੋਟੀਨ ਰਿਲੀਜ਼ ਕਰਨ ਲੱਗ ਜਾਂਦੀਆਂ, ਜਿਸ ਤੋਂ ਬਾਅਦ ਬਲੈਡਰ ਦੇ ਵਿੱਚ ਯੂਰਿਨ ਆਉਂਦਾ ਹੈ ਤੇ ਉਹ ਨੀਚੇ ਵਾਲੀ ਸਾਈਡ ਤੇ ਪ੍ਰੋਟੀਨ ਜੰਮਣ ਕਾਰਨ ਉਹ ਆਪਣੇ ਜਿਹੜੇ ਪ੍ਰੋਸਟੇਟ ਗਲੈਂਡ ਆ ਉਹਨਾਂ ਦੇ ਉੱਤੇ ਵੇਟ ਪਾ ਦਿੰਦਾ ਹੈ। ਉਹ ਰੋਜ਼ ਵੇਟ ਪੈਣ ਕਾਰਨ ਹੌਲੀ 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 ਗਲੈਂਡ ਦੇ ਵਿੱਚ ਸਵੈਲਿੰਗ ਆ ਜਾਂਦੀ ਹੈ, ਜਿਸ ਤੋਂ ਬਾਅਦ ਉਹ ਪੇਸ਼ੈਂਟ ਨੂੰ ਲੱਗਦਾ ਕਿ ਸ਼ਾਇਦ ਮੇਰੇ ਗਦੂਦ ਵੱਧ ਗਏ, ਜਾਂ ਟੈਸਟਾਂ ਦੇ ਵਿੱਚ ਵੀ ਆਉਂਦਾ ਕਿ ਤੁਹਾਡੇ ਪ੍ਰੋਸਟੇਟ ਗਲੈਂਡ ਜਿਹੜੇ ਹੈਗੇ ਆ ਉਹਨਾਂ 'ਚ ਸਵੈਲਿੰਗ ਆ ਗਈ।
ਸੋ ਤੁਸੀਂ ਇਹ ਦੇਖੋ ਕਿ ਜੇਕਰ ਮੈਨੂੰ ਇਹ ਸਮੱਸਿਆ ਆਈ ਹੈ ਤਾਂ ਕਿਉਂ ਆਈ ਹੈ, ਕੀ ਅਸੀਂ ਇਸ ਦਾ ਇਲਾਜ ਕਰ ਸਕਦੇ ਹਾਂ। ਜੇਕਰ ਤੁਹਾਨੂੰ ਇਹ ਸਮੱਸਿਆ ਨਹੀਂ ਸਮਝ ਆ ਰਹੀ, ਤੁਸੀਂ ਸਾਡੇ ਕੋਲ ਆ ਸਕਦੇ ਹੋ, ਸਾਡੇ ਕੋਲ ਵਿਜ਼ਿਟ ਕਰ ਸਕਦੇ ਹੋ, ਤੁਹਾਨੂੰ ਸਲਾਹ ਦਿਆਂਗੇ, ਤੁਹਾਨੂੰ ਮੈਡੀਸਨ ਦਿਆਂਗੇ। ਜੇਕਰ ਤੁਸੀਂ ਮੈਡੀਸਨ ਵੀ ਨਹੀਂ ਲੈਣੀ ਹੋਈ, ਤੁਹਾਨੂੰ ਸਲਾਹ ਦਿਆਂਗੇ ਕਿ ਤੁਸੀਂ ਕਿਸ ਤਰੀਕੇ ਨਾਲ ਬਿਨਾਂ ਆਪਰੇਸ਼ਨ ਤੋਂ ਠੀਕ ਹੋ ਸਕਦੇ ਹੋ। ਹਾਂਜੀ।
ਮਤਲਬ ਕਹਿਣ ਦਾ ਭਾਵ ਇਹ ਵੀ ਸਾਡਾ ਜਿਹੜਾ ਲਾਈਫ ਸਟਾਈਲ ਹੈ ਜਾਂ ਅਸੀਂ ਉਹਨੂੰ ਇੰਨਾ ਐਡਵਾਂਸ ਕਰਦੇ ਕਰਦੇ ਵੀ ਸਾਰੀਆਂ ਚੀਜ਼ਾਂ ਪੁਰਾਤਨ ਭੁੱਲ ਗਏ ਆ ਜਾਂ ਗਲਤ ਦਿਸ਼ਾ ਵੱਲ ਜਾ ਰਹੇ, ਜਿਹਦਾ ਕਰਕੇ ਵੱਧ ਨੁਕਸਾਨ ਹੋ ਰਿਹਾ।
ਬਿਲਕੁਲ ਜੀ, ਬਿਲਕੁਲ।
ਜੀ। ਤੇ ਅੱਛਾ, ਹੋਰ ਕਾਰਨ ਕੀ ਸਮਝਦੇ ਹੋ?
ਬਾਕੀ ਕਾਫੀ ਸਾਰੇ ਕਾਰਨ ਹੁੰਦੇ ਆ। ਕਈ ਵਾਰੀ ਨਾ ਲੋਕੀ ਕਹਿ ਦਿੰਦੇ ਕਿ ਸਾਡੇ ਕੋਲ ਆ ਕੇ ਕਿ ਮੈਨੂੰ ਜੀ ਕਿਸੇ ਨੇ ਦੱਸਿਆ ਕਿ ਤੁਹਾਡੇ ਪ੍ਰੋਸਟੇਟ ਵਧੇ ਹੋਏ ਆ, ਉਸ ਕਰਕੇ ਤੁਹਾਨੂੰ ਜਿਹੜੀ ਬਾਥਰੂਮ ਦੀ ਕਾਹਲ ਪੈ ਰਹੀ ਹੈ। ਬਟ ਐਦਾਂ ਨਹੀਂ ਹੁੰਦਾ। ਜੇਕਰ ਤੁਹਾਨੂੰ ਬਾਰ-ਬਾਰ ਪਿਸ਼ਾਬ ਆ ਰਿਹਾ ਹੈ, ਪਿਸ਼ਾਬ ਦੇਖੋ ਕਿਡਨੀਆਂ ਬਣਾਉਂਦੀਆਂ, ਉਹਦੇ ਚ ਪ੍ਰੋਸਟੇਟ ਦਾ ਕੀ ਰੋਲ ਹੈ ਉਹ ਬਾਅਦ ਦੀ ਗੱਲ ਹੈ। ਬਟ ਪਹਿਲਾਂ ਤੁਸੀਂ ਇਹ ਦੇਖੋ ਵੀ ਜੇਕਰ ਤੁਹਾਨੂੰ ਬਾਰ-ਬਾਰ ਪਿਸ਼ਾਬ ਆ ਰਿਹਾ ਹੈ ਤਾਂ ਉਹ ਪਿਸ਼ਾਬ ਤੁਹਾਡੇ ਕਿਡਨੀਆਂ ਬਣਾ ਰਹੀਆਂ, ਨਾ ਕਿ ਉਹ ਪ੍ਰੋਸਟੇਟ ਗਦੂਦ ਬਣਾ ਰਹੀ ਹੈ। ਪ੍ਰੋਸਟੇਟ ਦਾ ਕੰਮ ਤਾਂ ਉਹਨਾਂ ਨੂੰ ਰੋਕਣਾ ਹੈ, ਬਟ ਉਹ ਜਦੋਂ ਬਾਰ-ਬਾਰ ਪਿਸ਼ਾਬ ਬਣਨ ਕਰਕੇ ਉਹਦੇ ਚ ਪ੍ਰੋਟੀਨ ਦੀ ਮਾਤਰਾ ਜ਼ਿਆਦਾ ਹੁੰਦੀ ਹੈ ਤਾਂ ਪ੍ਰੋਟੀਨ ਪ੍ਰੋਸਟੇਟ ਦੇ ਉੱਤੇ weight ਪਾ ਦਿੰਦੇ ਆ, ਵਜਨ ਪਾ ਦਿੰਦੇ ਆ, ਜਿਸ ਤੋਂ ਬਾਅਦ ਪ੍ਰੋਸਟੇਟ ਜਿਹੜੇ ਉਹਨਾਂ ਨੂੰ ਰੋਕ ਨਹੀਂ ਪਾਉਂਦੇ ਯੂਰਿਨ ਨੂੰ। ਬਾਥਰੂਮ ਨਾ ਰੋਕਣ ਪੈਣ ਕਰਕੇ ਫਿਰ ਇੱਕਦਮ ਕਾਹਲੀ ਚ ਬਾਥਰੂਮ ਜਾਣਾ, ਪਿਸ਼ਾਬ ਕਰਨ ਜਾਣਾ ਪੈਂਦਾ ਹੈ। ਸੋ ਇਸ ਦੇ ਨਾਲ ਤੁਹਾਨੂੰ ਧਿਆਨ ਦੇਣਾ ਚਾਹੀਦਾ ਕਿ ਜੇਕਰ ਤੁਹਾਨੂੰ ਬਾਰ-ਬਾਰ ਪਿਸ਼ਾਬ ਦੀ ਸਮੱਸਿਆ ਆ ਰਹੀ ਹੈ ਤਾਂ ਤੁਸੀਂ ਆਪਣੀਆਂ ਪ੍ਰੋਟੀਨ ਟੈਸਟ ਕਰਵਾਓ ਤੇ ਉਹ ਜੇਕਰ ਯੂਰਿਨ ਦੇ ਵਿੱਚ ਝੱਗ ਆ ਰਹੀ ਹੈ ਤਾਂ ਵੀ ਇਹੀ ਕਾਰਨ ਹੈ, ਤਾਂ ਉਸ ਦੇ ਨਾਲ ਵੀ ਪਿਸ਼ਾਬ ਜਿਹੜਾ ਤੁਸੀਂ ਕੰਟਰੋਲ ਨਹੀਂ ਕਰ ਸਕਦੇ।
ਅੱਛਾ, ਅਕਸਰ ਇਹ ਤੁਸੀਂ ਗੱਲ ਕਰੀ ਕਿ ਗਦੂਦਾਂ ਕਾਰਨ ਨਾ, ਬੜੀ ਆਮ ਗੱਲ ਆਪਾਂ ਸੁਣਦੇ, ਫਲਾਣੇ ਦੀ ਗਦੂਦਾਂ ਵੱਧ ਗਈਆਂ ਜੀ, ਐਦਾਂ ਹੋ ਗਿਆ ਜੀ। ਵੀ ਪ੍ਰੋਸਟੇਟ ਹੈ ਕੀ ਵੈਸੇ ਗਦੂਦਾਂ?
ਗਦੂਦਾਂ ਜੀ ਆਪਣੇ ਬਲੈਡਰ ਦੇ ਨੀਚੇ ਦੋ ਗਲੈਂਡਸ ਹੁੰਦੇ ਆ, ਸੋ ਉਹਨਾਂ ਦੇ ਵਿਚਕਾਰ ਦੀ ਨਾੜੀ, ਯੂਰੇਥਰਾ ਵਾਲੀ ਨਾੜੀ ਗੁਜ਼ਰਦੀ ਹੈ, ਬਾਥਰੂਮ ਵਾਲੀ, ਪਿਸ਼ਾਬ ਵਾਲੀ। ਸੋ ਜਦੋਂ ਪ੍ਰੋਸਟੇਟ ਵੱਧਦੇ ਆ, ਗਦੂਦ ਵੱਧਦੇ ਆ, ਤਾਂ ਇਹ ਉਸ ਨਾੜੀ ਨੂੰ ਘੁੱਟ ਲੈਂਦੇ ਆ, ਜਿਸ ਕਰਕੇ ਉੱਥੇ ਦੀ ਪਿਸ਼ਾਬ ਦਾ ਲੰਘਣਾ ਔਖਾ ਹੋ ਜਾਂਦਾ ਹੈ।
ਠੀਕ ਹੈ।
ਹਾਂਜੀ, ਜੇਕਰ ਕੱਲੀ ਕਿਸੇ ਨੂੰ ਪਿਸ਼ਾਬ ਦੀ ਗਦੂਦਾਂ ਦੀ ਪ੍ਰੋਬਲਮ ਹੋਵੇ ਨਾ, ਤਾਂ ਉਸ ਪੇਸ਼ੈਂਟ ਦੇ ਲੱਛਣ ਹੁੰਦੇ ਆ ਕਿ ਪਿਸ਼ਾਬ ਕਰਨ ਤੋਂ ਬਾਅਦ ਉਸ ਬੰਦੇ ਨੂੰ ਡ੍ਰੌਪ ਡ੍ਰੌਪ ਜਿਹੜਾ ਯੂਰਿਨ, ਮਤਲਬ ਤੁਪਕਾ ਤੁਪਕਾ ਉਹਨੂੰ ਬਾਥਰੂਮ ਆਏਗਾ, ਸਮਝ ਲਓ ਕਿ ਉਸ ਨੂੰ ਗਦੂਦਾਂ ਦੀ ਪ੍ਰੋਬਲਮ ਹੈ। ਬਟ ਅਗਰ ਤੁਹਾਡੇ ਬਾਥਰੂਮ ਨਹੀਂ ਕੰਟਰੋਲ ਹੋ ਰਿਹਾ, ਪਿਸ਼ਾਬ ਨਹੀਂ ਕੰਟਰੋਲ ਹੋ ਰਿਹਾ, ਤਾਂ ਉਹ ਇਸ ਦੀ ਪ੍ਰੋਬਲਮ ਨਹੀਂ ਗਿਣੀ ਜਾਏਗੀ ਜੀ, ਉਹ ਕੱਲੀ ਗਦੂਦਾਂ ਦੀ ਸਮੱਸਿਆ ਨਹੀਂ ਹੈਗੀ।
ਅੱਛਾ, ਕਈ ਵਾਰੀ ਜਿਹੜਾ ਬਾਰ-ਬਾਰ ਪਿਸ਼ਾਬ ਆਉਣਾ, ਇਹਨੂੰ ਅਕਸਰ ਹੀ ਆਪਾਂ ਜੇ ਕੋਈ ਆਪਣਾ ਕੋਈ ਮਿੱਤਰ ਪਿਆਰਾ ਦੱਸਦਾ ਵੀ ਮੈਨੂੰ ਬਾਰ-ਬਾਰ ਪਿਸ਼ਾਬ ਆਉਂਦਾ ਆ, ਤਾਂ ਆਪਾਂ ਬੜਾ ਝੱਟ ਸਲਾਹ ਦੇ ਦਿੰਦੇ ਵੀ ਤੂੰ ਆਪਣੀ ਸ਼ੂਗਰ ਚੈੱਕ ਕਰਾ, ਯਾਨੀ ਕਿ ਬਾਰ-ਬਾਰ ਪਿਸ਼ਾਬ ਨੂੰ ਸ਼ੂਗਰ ਨਾਲ ਬੜਾ ਅਸੀਂ ਜੋੜ ਕੇ ਦੇਖਦੇ ਹਾਂ ਡਾਇਬਟੀਜ਼ ਨਾਲ। ਇਹਦਾ ਸੰਬੰਧ ਹੈ ਜਾਂ ਨਹੀਂ ਹੈ?
ਹਾਂਜੀ, ਇਹ ਵੀ ਹੈਗਾ ਇਦਾਂ ਦਾ ਸੰਬੰਧ। ਜੇਕਰ ਕਈ ਵਾਰੀ ਸਮੱਸਿਆ ਕੁਝ ਵੀ ਨਹੀਂ ਹੁੰਦੀ ਹੈਗੀ, ਉਸ ਦੇ ਵਿੱਚ ਸ਼ੂਗਰ ਆ ਕੇ ਨਿਕਲ ਆਉਂਦਾ ਹੈ। ਸੋ ਸ਼ੂਗਰ ਬਿਲਕੁਲ ਚੈੱਕ ਕਰਾਉਣਾ ਚਾਹੀਦਾ।
ਸ਼ੂਗਰ ਨਾਲ ਵੀ ਤੁਹਾਨੂੰ ਵਾਰ-ਵਾਰ ਪਿਸ਼ਾਬ ਆਏਗਾ। ਤੇ ਜੇ ਸ਼ੁਰੂਆਤੀ ਲੱਛਣ ਹੁੰਦੇ ਆ, ਜਦੋਂ ਬੰਦੇ ਨੂੰ ਕਿਸੇ ਨੂੰ ਵਾਰ-ਵਾਰ ਪਿਸ਼ਾਬ ਜਾਣ ਦੀ ਪ੍ਰੋਬਲਮ ਆਉਂਦੀ ਹੈ, ਸਭ ਤੋਂ ਪਹਿਲਾਂ ਉਸਦੇ ਪਿਸ਼ਾਬ ਦੇ ਵਿੱਚ ਝੱਗ ਆਉਣੀ ਸ਼ੁਰੂ ਹੁੰਦੀ ਹੈ ਤੇ ਉਸ ਦੇ ਨਾਲ ਬਾਥਰੂਮ ਪੀਲੇ ਕਲਰ ਦਾ ਹੋ ਜਾਂਦਾ ਹੈ। ਫਿਰ ਹੌਲੀ ਹੌਲੀ ਜਦੋਂ ਆਪਾਂ ਇਸ ਚੀਜ਼ ਵੱਲ ਨਹੀਂ ਧਿਆਨ ਦਿੰਦੇ, ਤਾਂ ਜਾ ਕੇ ਕਿਤੇ ਅੱਗੇ ਤੁਹਾਡਾ ਬਾਥਰੂਮ ਤੇ ਕੰਟਰੋਲ ਹੋਣਾ ਬੰਦ ਹੋ ਜਾਂਦਾ ਹੈ। ਸਟਾਰਟਿੰਗ ਦੇ ਵਿੱਚ ਬਿਲਕੁਲ ਨਹੀਂ ਇਦਾਂ ਹੁੰਦਾ। ਸਟਾਰਟਿੰਗ ਵਿੱਚ ਸਿਰਫ ਬਾਥਰੂਮ ਜਿਹੜਾ ਹੈਗਾ ਤੁਹਾਨੂੰ ਪੀਲੇ ਰੰਗ ਦਾ ਤੇ ਝੱਗ ਵਾਲਾ ਆਏਗਾ।
ਫਿਰ ਅੱਛਾ, ਜੇ ਜਦੋਂ ਸਾਨੂੰ ਪਤਾ ਲੱਗੇ ਬਾਰ-ਬਾਰ ਪਿਸ਼ਾਬ ਆਉਂਦਾ ਜਾਂ ਲੱਛਣ ਜਾਪਣ, ਫਿਰ ਕੀ ਇਹਦਾ ਜੀ ਘਰੇਲੂ ਇਲਾਜ ਦੇਖੀਏ ਆਪਾਂ, ਜਾਂ ਕੀ ਉਪਚਾਰ ਜਾਂ ਰੋਕਥਾਮ ਜਾਂ ਕਿਹੜੀਆਂ ਅਸੀਂ ਚੀਜ਼ਾਂ ਦਾ ਧਿਆਨ ਰੱਖ ਸਕਦੇ ਹਾਂ, ਫਿਰ ਕਿਵੇਂ ਕੰਟਰੋਲ ਕਰ ਸਕਦੇ ਹਾਂ ਇਹਨੂੰ?
ਜੇਕਰ ਬਾਰ-ਬਾਰ ਪਿਸ਼ਾਬ ਆ ਰਿਹਾ, ਸਭ ਤੋਂ ਪਹਿਲਾਂ ਤੁਸੀਂ ਆਪਣਾ ਖਾਣ ਪੀਣ ਸਹੀ ਕਰੋ। ਤੁਸੀਂ ਤਲੀਆਂ ਚੀਜ਼ਾਂ ਜ਼ਿਆਦਾ ਨਾ ਲਓ ਤੇ ਬਾਹਰ ਦਾ ਖਾਣਾ ਨਾ ਖਾਓ। ਜੇਕਰ ਤੁਸੀਂ ਡਰਿੰਕ, ਸ਼ਰਾਬ ਵਗੈਰਾ ਲੈ ਰਹੇ ਹੋ, ਤੁਸੀਂ ਉਸ ਨੂੰ ਅਵੋਇਡ ਕਰੋ, ਛੱਡੋ ਉਸ ਨੂੰ। ਸੋ ਬਾਹਰ ਦੇ ਖਾਣੇ ਤੇ ਬਹੁਤ ਬੱਚੇ ਅੱਜ ਕੱਲ੍ਹ, ਜਿਵੇਂ ਬੱਚਿਆਂ ਨੂੰ ਵੀ ਪ੍ਰੋਬਲਮ ਆ ਰਹੀ ਹੈ, ਆਪਾਂ ਪਹਿਲਾਂ ਗੱਲ ਕਰ ਰਹੇ ਸੀਗੇ, ਸੋ ਬੱਚਿਆਂ ਨੂੰ ਵੀ ਬਾਹਰ ਦੇ ਖਾਣੇ ਨੂੰ ਤੁਸੀਂ ਪਰਹੇਜ਼ ਕਰਵਾਓ, ਬਾਹਰ ਦਾ ਨਾ ਖਾਣ ਦਿਓ। ਸੋ ਜੇਕਰ ਕਿਸੇ ਜੈਂਟਸ ਨੂੰ ਪ੍ਰੋਬਲਮ ਆਈ ਹੋਈ ਹੈ ਤਾਂ ਤੁਸੀਂ ਅਵੋਇਡ ਕਰੋ ਬਾਹਰ ਦਾ ਖਾਣਾ ਤੇ ਤੁਸੀਂ ਦੁੱਧ ਵਾਲੀ ਚੀਜ਼ਾਂ ਬੰਦ ਕਰੋ। ਸੋ ਉਸ ਦੇ ਨਾਲ ਵੀ ਤੁਹਾਨੂੰ ਫਰਕ ਪੈਣਾ ਜਿਹੜਾ ਸ਼ੁਰੂ
ਤਾਂ ਹੀ ਨੌਜਵਾਨ ਪੀੜ੍ਹੀ ਦੇ ਵਿੱਚ ਇਹ ਪ੍ਰੋਬਲਮ ਆ ਰਹੀ ਹੈ ਬਹੁਤ ਜ਼ਿਆਦਾ, ਇਸੇ ਕਰਕੇ ਆ ਰਹੀ ਹੈ ਕਿ ਕਿਉਂਕਿ ਸਾਡਾ ਖਾਣ ਪਾਣ ਜਿਹੜਾ ਉਹ ਵਿਗੜ ਗਿਆ ਜਾਂ ਵਾਤਾਵਰਨ ਤਾਂ ਵਿਗੜੇ, ਨਾਲ ਨਾਲ ਸਾਡਾ ਖਾਣ ਪਾਣ ਵੀ ਖਰਾਬ ਹੋ ਰਿਹਾ।
ਹਾਂਜੀ, ਇਸ ਦੇ ਨਾਲ ਇੱਕ ਹੋਰ ਵੀ ਹੁੰਦਾ ਜੀ, ਜੇਕਰ ਆਪਾਂ ਬੱਚੇ ਵੱਲ ਨਹੀਂ ਧਿਆਨ ਦੇਵਾਂਗੇ ਤਾਂ ਬੱਚੇ ਨੂੰ ਸੈਕਸ਼ੂਅਲ ਵੀਕਨੈਸ ਬਹੁਤ ਜ਼ਿਆਦਾ ਆ ਜਾਂਦੀ ਹੈ। ਤੇ ਕਈ ਵਾਰੀ ਆਪਾਂ ਦੇਖਦੇ ਹਾਂ ਕਿ ਮੈਰਿਜ ਤੋਂ ਬਾਅਦ ਬੱਚੇ ਕਈ ਵਾਰੀ ਨਸ਼ੇ ਵੱਲ ਨੂੰ ਤੁਰ ਪੈਂਦੇ ਆ। ਸੋ ਉਹ ਨਹੀਂ ਕੰਮ ਕਰਨਾ ਚਾਹੀਦਾ। ਤੁਹਾਨੂੰ ਇਹ ਦੇਖਣਾ ਚਾਹੀਦਾ ਕਿ ਜੇਕਰ ਮੈਨੂੰ ਵੀਕਨੈਸ ਆਈ ਹੈ ਤਾਂ ਉਸ ਦਾ ਹੱਲ ਕੀ ਹੈ ਜਾਂ ਕਾਰਨ ਕੀ ਹੈ ਵੀ ਕਿਉਂ ਆਈ ਹੈ। ਜਦ ਕਿ ਉਹ ਵੀਕਨੈਸ ਠੀਕ ਕਰਨ ਦੀ ਬਜਾਏ ਆਪਾਂ ਹੋਰ ਗਲਤ ਰਸਤੇ ਨੂੰ ਤੁਰ ਪੈਂਦੇ ਹਾਂ, ਉਹ ਗਲਤ ਗੱਲ ਹੈਗੀ ਆ, ਉਸ ਤੋਂ ਨਹੀਂ ਕੰਮ ਕਰਨਾ।
ਅੱਛਾ, ਇੱਕ ਗੱਲ ਤੁਸੀਂ ਵੀ ਸ਼ਾਇਦ ਨੋਟ ਕੀਤੀ ਹੋ ਵੀ ਸਾਡੇ ਵਿੱਚ ਇਹ ਬੜੀ ਆਮ ਗੱਲ ਆ ਵੀ ਕਿਸੇ ਵੀ ਪ੍ਰੋਬਲਮ ਦੀ ਜਿਹੜੀ ਸਟਾਰਟਿੰਗ ਆ ਨਾ, ਉਦੋਂ ਅਸੀਂ ਕਦੀ ਨਹੀਂ ਜ਼ਿਕਰ ਕਰਦੇ ਜਾਂ ਸਟਾਰਟਿੰਗ ਜਾਂ ਸੈਕੰਡ ਸਟੈਪ ਤੇ, ਅਸੀਂ ਹਮੇਸ਼ਾ ਜੋ ਲਾਸਟ ਸਟੈਪ ਤੇ ਜ਼ਿਕਰ ਕਰਦੇ ਜਦੋਂ ਸਾਨੂੰ ਲੱਗਦਾ ਬਹੁਤ ਪ੍ਰੋਬਲਮ ਵੱਧ ਜਾਂਦੀ ਹੈ, ਚਾਹੇ ਉਹ ਲੇਡੀਜ਼ ਚਾਹੇ ਜੈਂਟਸ ਚ, ਉਦੋਂ ਫਿਰ ਅਸੀਂ ਦੱਸਦੇ ਹਾਂ ਸਾਨੂੰ ਆਹ ਪ੍ਰੋਬਲਮ ਆ।
ਹਾਂ ਬਿਲਕੁਲ, ਆਪਣੇ 'ਚ ਇਹ ਬਹੁਤ ਵੱਡੀ ਘਾਟ ਹੈ ਜੀ। ਜੇਕਰ ਤੁਹਾਨੂੰ ਸਟਾਰਟਿੰਗ ਦੇ ਵਿੱਚ ਸਮੱਸਿਆ ਆਈ ਹੈ ਤਾਂ ਉਸ ਦਾ ਫੌਰਨ ਧਿਆਨ ਦੇਣਾ ਚਾਹੀਦਾ। ਇਸ ਦੇ ਵਿੱਚ ਨਾ ਇਕੱਲੀ ਮਰੀਜ਼ ਦੀ ਗਲਤੀ ਨਹੀਂ ਹੁੰਦੀ ਹੈਗੀ, ਇਸ ਦੇ ਵਿੱਚ ਪੇਰੈਂਟਸ ਦੀ ਵੀ ਗਲਤੀ ਹੈਗੀ ਹੈ ਕਿ ਜਦੋਂ ਬੱਚਾ ਛੋਟਾ ਹੁੰਦਾ ਤਾਂ ਉਸ ਨੂੰ ਸਿਖਾਇਆ ਹੀ ਨਹੀਂ ਜਾਂਦਾ ਕਿ ਤੁਹਾਨੂੰ ਐਦਾਂ ਦੀ ਦਿੱਕਤ ਆ ਸਕਦੀ ਹੈ, ਜੇਕਰ ਐਦਾਂ ਦੀ ਦਿੱਕਤ ਆਈ ਤੁਹਾਨੂੰ ਕੀ ਕਰਨਾ ਚਾਹੀਦਾ ਹੈ।
ਸਿਖਾਇਆ ਨਹੀਂ ਜਾਂਦਾ, ਹਨਾ,
ਮੈਂ ਅਕਸਰ ਇੱਕ ਮਰੀਜ਼ਾਂ ਨੂੰ ਉਦਾਹਰਨ ਦਿੰਦਾ ਹੁੰਦਾ, ਤੁਸੀਂ ਦੇਖੋ ਵੀ ਕੋਈ ਵੀ ਜਾਨਵਰ ਜਦੋਂ ਉਹ ਇੱਕ ਵੱਡਾ ਹੋ ਜਾਂਦਾ ਤਾਂ ਉਹ ਆਲਣਾ ਕਿਵੇਂ ਤਿਆਰ ਕਰਦਾ, ਉਹਨੂੰ ਕੌਣ ਸਿਖਾਉਂਦਾ, ਕਿਹੜੇ ਸਕੂਲ 'ਚ ਪੜ੍ਹਾਇਆ ਜਾਂਦਾ ਕਿ ਤੂੰ ਆਪਣਾ ਆਲਣਾ ਐਦਾਂ ਤਿਆਰ ਕਰ, ਹਨਾ। ਸੋ ਉਹ ਚੀਜ਼ਾਂ ਜਿਹੜਾ ਜਾਨਵਰ ਹੈ ਉਹ ਆਪਣੀ ਮਾਂ ਦੇ ਪੇਟ ਚੋਂ ਸਿੱਖ ਕੇ ਆਉਂਦਾ। ਸੋ ਉਸ ਨੂੰ ਦੇਖਾ ਦੇਖੀ ਸਿੱਖਦਾ, ਉਹਦੇ ਸਾਹਮਣੇ ਜਦੋਂ ਤਿਆਰ ਕੀਤਾ ਜਾਂਦਾ ਹੈ। ਆਪਣੇ ਵੀ ਕਿਹਾ ਜਾਂਦਾ ਨਾ ਵੀ ਇਹ ਮਾਂ ਦੇ ਢਿੱਡ ਤੋਂ ਸਿੱਖ ਕੇ ਆਇਆ। ਸੋ ਉਹ ਚੀਜ਼ਾਂ ਜੇਕਰ ਮਾਂ ਜਿੱਦਾਂ ਦਾ ਮਤਲਬ ਫੀਲ ਕਰੇਗੀ, ਜਿੱਦਾਂ ਦੀ ਕਿਤਾਬਾਂ ਪੜ੍ਹੇਗੀ ਜਾਂ ਜੋ ਵੀ ਪ੍ਰੋਗਰਾਮ ਦੇਖੇਗੀ, ਤਾਂ ਬੱਚਾ ਉਦਾਂ ਦਾ ਹੀ ਹੋਏਗਾ।
ਬਿਲਕੁਲ।
ਹਾਂਜੀ।
ਬਿਲਕੁਲ। ਅੱਛਾ, ਜੇ ਆਪਾਂ ਇਲਾਜ ਦੀ ਗੱਲ ਕਰੀਏ, ਉਹ ਮਰੀਜ਼ ਜਿਹਨੂੰ ਵੀ ਪ੍ਰੋਬਲਮ ਆਵੇ, ਤੁਹਾਡੇ ਕੋਲ ਇਲਾਜ ਕੀ ਆ, ਤੁਹਾਡੇ ਕੋਲ ਕਿੱਦਾਂ ਪਹੁੰਚ ਕਰਨ, ਜਾਂ ਫਿਰ ਉਸ ਤਰ੍ਹਾਂ ਤੁਸੀਂ ਘਰੇਲੂ ਕੋਈ ਨੁਸਖਾ ਦੱਸਣਾ ਚਾਹੋ, ਉਹ ਵੀ ਸ਼ੇਅਰ ਕਰੋ ਜ਼ਰੂਰ।
ਹਾਂਜੀ, ਇਸ ਦੇ ਵਿੱਚ ਅਸੀਂ ਪਹਿਲਾਂ ਤਾਂ ਮਰੀਜ਼ ਦੀ ਨਬਜ਼ ਦੇਖਦੇ ਹਾਂ। ਉਸ ਤੋਂ ਬਾਅਦ ਉਹਨੂੰ ਮਰੀਜ਼ ਨੂੰ ਸਮਝਾਉਂਦੇ ਹਾਂ ਵੀ ਤੈਨੂੰ ਪ੍ਰੋਸਟੇਟ ਦੀ ਪ੍ਰੋਬਲਮ ਹੈ ਜਾਂ ਤੈਨੂੰ ਕਿਡਨੀ ਦੀ ਤੇਰੀ ਫਿਲਟਰੇਸ਼ਨ ਘਟੀ ਹੋਈ ਹੈ, ਜਿਹੜਾ ਬਾਰ-ਬਾਰ ਪਿਸ਼ਾਬ ਆ ਰਿਹਾ ਹੈ। ਉਸ ਦੇ ਹਿਸਾਬ ਨਾਲ ਅੱਗੇ ਟ੍ਰੀਟਮੈਂਟ ਕੀਤਾ ਜਾਂਦਾ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਨੀ ਚਾਹਾਂਗਾ ਕਿ ਜੇਕਰ ਤੁਹਾਨੂੰ ਬਾਰ-ਬਾਰ ਪਿਸ਼ਾਬ ਆਉਣ ਦੀ ਸਮੱਸਿਆ ਹੈਗੀ ਹੈ ਜਾਂ ਤੁਹਾਡੀ ਰਿਪੋਰਟਸ ਦੇ ਵਿੱਚ ਆਇਆ ਹੋਇਆ ਕਿ ਤੁਹਾਨੂੰ ਤੁਹਾਡੇ ਗਦੂਦ ਵਧੇ ਹੋਏ ਆ, ਪ੍ਰੋਸਟੇਟ ਵਧੇ ਹੋਏ ਆ, ਤਾਂ ਤੁਸੀਂ ਇੱਕਦਮ ਆਪਰੇਸ਼ਨ ਵੱਲ ਨਾ ਸੋਚ ਲਿਆ ਕਰੋ। ਉਸ ਬਾਰੇ ਥੋੜਾ ਜਿਹਾ ਦੇਖਿਆ ਕਰੋ ਕਿ ਜੇਕਰ ਮੇਰੇ ਗਦੂਦ ਵਧੇ ਆ ਤਾਂ ਕਿਉਂ ਵਧੇ ਆ, ਕੀ ਮੈਂ ਇਦਾਂ ਦਾ ਖਾਧਾ, ਕੀ ਇਦਾਂ ਦਾ ਕੀਤਾ ਜਿਸ ਕਰਕੇ ਮੇਰੇ ਪ੍ਰੋਸਟੇਟ ਜਿਹੜੇ ਵਧੇ ਆ। ਸੋ ਕਾਫੀ ਸਾਰੇ ਕਾਰਨ ਹੁੰਦੇ ਆ ਜਿਨ੍ਹਾਂ ਕਰਕੇ ਪ੍ਰੋਸਟੇਟ ਗਲੈਂਡ ਦੇ ਵਿੱਚ ਸਵੈਲਿੰਗ ਆ ਜਾਂਦੀ ਹੈ। ਸੋ ਇਸ ਦੇ ਟ੍ਰੀਟਮੈਂਟ ਵਾਸਤੇ ਸਭ ਤੋਂ ਸੌਖਾ ਤਰੀਕਾ ਕਿ ਜੇਕਰ ਇਕੱਲੇ ਸਿਰਫ ਇੱਕ ਪ੍ਰੋਸਟੇਟ ਵਧੇ ਹੋਏ ਆ, ਮਤਲਬ ਆਪਾਂ ਨੂੰ ਕਲੀਅਰ ਹੈ ਕਿ ਮੇਰੇ ਪ੍ਰੋਸਟੇਟ ਗਲੈਂਡ ਵਧੇ ਹੋਏ ਆ, ਤਾਂ ਤੁਸੀਂ ਇੱਕ ਟੱਬ ਪਾਣੀ ਦੇ ਵਿੱਚ ਰੋਜ਼ 15 ਕੁ ਮਿੰਟ ਸ਼ਾਮ ਨੂੰ ਬਹਿ ਜਾਇਆ ਕਰੋ। ਉਸ ਦੇ ਨਾਲ ਵੀ ਪੂਰੀ ਤਰ੍ਹਾਂ ਫਰਕ ਪੈ ਜਾਂਦਾ।
ਅੱਛਾ, ਪਾਣੀ ਗਰਮ ਹੋਵੇ, ਨਾਰਮਲ?
ਹਾਂਜੀ, ਨਾਰਮਲ ਪਾਣੀ ਦੇ ਵਿੱਚ ਬੈਠ ਸਕਦੇ ਹਾਂ।
ਜੀ, ਅੱਛਾ।
ਤੇ ਪਰ ਉਹ ਹੋਣ ਜੀ, ਸਮੱਸਿਆ ਆਪਾਂ ਨੂੰ ਪਤਾ ਹੋਣੀ ਚਾਹੀਦੀ ਕਿ ਮੇਰੇ ਗਲੈਂਡਸ ਵਧੇ ਹੋਏ ਆ। ਇਹ ਨਹੀਂ ਹੈਗਾ ਕਿ ਸਮੱਸਿਆ ਕੋਈ ਹੋਰ ਹੈ, ਆਪਾਂ ਟ੍ਰੀਟਮੈਂਟ ਕੋਈ ਹੋਰ ਹੈ।
ਅੱਛਾ, ਇੱਕ ਸਾਡੇ ਇਹ ਵੀ ਬਹੁਤ ਮੁਸ਼ਕਲ ਆ ਕਿ ਜਦੋਂ ਕੋਈ ਵੀ ਸਮੱਸਿਆ ਆਉਂਦੀ ਹੈ ਤਾਂ ਸਾਨੂੰ ਇਹ ਰਾਏ ਦੇਣ ਦੀ ਬਜਾਏ ਵੀ ਤੂੰ ਕਿਸੇ ਡਾਕਟਰ ਕੋਲ ਜਾ ਜਾਂ ਵੈਦ ਕੋਲ, ਅਸੀਂ ਆਪਣੀ ਰਾਏ ਦੇਣ ਲੱਗ ਜਾਂਦੇ ਹਾਂ।
ਮੈਂ ਨਾ ਅਕਸਰ ਮਰੀਜ਼ਾਂ ਨੂੰ ਇੱਕ ਸਲਾਹ ਦਿੰਦਾ ਹੁੰਦਾ, ਜੇਕਰ ਮੈਂ ਕਿਸੇ ਨੂੰ ਘਰੇਲੂ ਨੁਸਖਾ ਦੱਸ ਦਿੰਦਾ ਤਾਂ ਮੈਂ ਨਾਲ ਇਹ ਕਹਿ ਦਿੰਦਾ ਹੁੰਦਾ ਵੀ ਇਹ ਕਿਸੇ ਨੂੰ ਸਲਾਹ ਦਿਓ ਨਾ।
ਹਾਂਜੀ, ਬਿਲਕੁਲ।
ਦੇਖੋ, ਮੈਨੂੰ ਤੁਹਾਡੇ ਬਾਰੇ ਤਾਂ ਪਤਾ ਕਿ ਤੁਹਾਨੂੰ ਇਹ ਸਮੱਸਿਆ ਆਈ ਹੈ ਤੇ ਤੁਹਾਡਾ ਇਹ ਵਾਲਾ ਇਲਾਜ ਹੈ, ਬਟ ਕਈ ਵਾਰੀ ਆਪਾਂ ਨਾ ਕਿਸੇ ਬੰਦੇ ਨੂੰ ਸਮੱਸਿਆ ਕੋਈ ਹੁੰਦੀ, ਆਪਾਂ ਟ੍ਰੀਟਮੈਂਟ ਕੋਈ ਦੇ ਦਿੰਦੇ, ਫਿਰ ਕਹਿ ਦਿੰਦੇ ਜੀ ਉਹਨੇ ਨੁਸਖਾ ਦੱਸਿਆ ਸੀ, ਕੰਮ ਨਹੀਂ ਕੀਤਾ। ਉਹਦੇ 'ਚ ਇਹ ਨਹੀਂ ਦੇਖਦੇ ਹੈਗੇ ਉਹਨੂੰ ਪ੍ਰੋਪਰ ਬੰਦੇ ਨੂੰ ਬਿਮਾਰੀ ਹੈ ਕੀ ਹੈ। ਸਿਰਫ ਇੱਕ ਨੁਸਖਾ ਦੱਸਣ ਨਾਲ ਜੇਕਰ ਤੁਸੀਂ ਠੀਕ ਹੋ ਸਕਦੇ ਹੋ ਤਾਂ ਜ਼ਰੂਰੀ ਨਹੀਂ ਹੈਗਾ ਕਿ ਸਾਰੇ ਠੀਕ ਹੋ ਜਾਣਗੇ।
ਬਿਲਕੁਲ ਬਿਲਕੁਲ। ਜਿਸ ਤਰ੍ਹਾਂ ਕਹਿੰਦੇ ਨਾ ਮੈਥ 'ਚ ਵੀ ਇੱਕ ਹੀ ਫਾਰਮੂਲੇ ਨਾਲ ਸਾਰੇ ਸਵਾਲ ਨਹੀਂ ਨਾ ਨਿਕਲਦੇ ਹਨਾ, ਹਰ ਸਵਾਲ ਵਾਸਤੇ ਵੱਖਰਾ ਫਾਰਮੂਲਾ ਹੁੰਦਾ ਹੈ।
ਉਹ ਜੇਕਰ ਕਿਸੇ ਨੂੰ ਵਾਰ-ਵਾਰ ਪਿਸ਼ਾਬ ਦੀ ਪ੍ਰੋਬਲਮ ਆ ਰਹੀ ਹੈ ਤਾਂ ਇਹ ਨਾ ਬਹੁਤ ਵੈਸੇ ਗੰਭੀਰ ਵਿਸ਼ਾ ਹੈ ਜੀ। ਜੇਕਰ ਕਿਸੇ ਨੂੰ ਵਾਰ-ਵਾਰ ਪਿਸ਼ਾਬ ਕਰਨ ਜਾਣ ਦੀ ਪ੍ਰੋਬਲਮ ਆ ਰਹੀ ਹੈ, ਤੁਸੀਂ ਧਿਆਨ ਦਿਓ, ਨਹੀਂ ਤੁਹਾਡੀ ਇੱਕ ਦਿਨ ਕਿਡਨੀਆਂ ਖਰਾਬ ਹੋ ਜਾਣਗੀਆਂ। ਕਿਉਂਕਿ ਜੇਕਰ ਤੁਹਾਡਾ ਪ੍ਰੋਟੀਨ ਰਿਲੀਜ਼ ਹੋ ਰਿਹਾ ਹੈ, ਪਹਿਲਾਂ ਤਾਂ ਪੇਸ਼ੈਂਟ ਨੂੰ ਇਹ ਲੱਗੀ ਜਾਂਦਾ ਕਿ ਸ਼ਾਇਦ ਮੇਰੇ ਪ੍ਰੋਸਟੇਟ ਵਧੇ ਹੋਏ ਆ, ਬਟ ਉਹ ਹੌਲੀ-ਹੌਲੀ ਇਹ ਸਮਾਂ ਲੰਘਣ ਕਾਰਨ ਉਸਦੇ ਗਲੈਂਡ ਦੇ ਉੱਤੇ ਵੇਟ ਪਈ ਜਾਂਦਾ ਪ੍ਰੋਟੀਨ ਦਾ, ਜਿਸ ਤੋਂ ਬਾਅਦ ਹੌਲੀ-ਹੌਲੀ ਉਹ ਬੰਦਾ ਜਿਹੜਾ ਅੱਗੇ ਨੂੰ ਬਿਮਾਰੀ ਵੱਲ ਨੂੰ ਵੱਧਦਾ ਚਲੀ ਜਾਂਦਾ ਹੈ।
ਬਿਲਕੁਲ। ਵੈਸੇ ਤੁਸੀਂ ਕਿਡਨੀਆਂ ਦੀ ਗੱਲ ਕੀਤੀ, ਤੁਸੀਂ ਵੀ ਇਹ ਗੱਲ ਨੋਟ ਕੀਤੀ ਹੋ ਜਾਂ ਤੁਸੀਂ ਪੜ੍ਹਦੇ ਰਹਿੰਦੇ ਹੋ, ਹੁਣ ਆਹ ਲੰਬੇ ਥੋੜ੍ਹੇ ਜਿਹੇ ਸਮੇਂ ਤੋਂ, 10 ਸਾਲ ਕਹਿ ਸਕਦੇ ਹਾਂ, 20 ਸਾਲ, ਜਾਂ ਕਿਡਨੀ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੋਣ ਲੱਗੀ, ਬਹੁਤ ਜ਼ਿਆਦਾ।
ਹਾਂਜੀ, ਇਸ ਦੇ ਵਿੱਚ ਨਾ ਆਪਣਾ ਖਾਣ ਪੀਣ ਬਹੁਤ ਜ਼ਿਆਦਾ ਖਰਾਬ ਹੋ ਗਿਆ ਜੀ। ਆਪਣਾ ਪਾਣੀ ਸਾਫ਼ ਨਹੀਂ ਰਿਹਾ ਜੀ, ਹਵਾ ਸਾਫ਼ ਨਹੀਂ ਰਹੀ ਹੈਗੀ। ਜਿੰਨਾ ਵੀ ਬਾਹਰੋਂ ਵੀ ਕੋਈ ਆਪਾਂ ਸਬਜ਼ੀ ਭਾਜੀ ਲੈ ਕੇ ਆਉਂਦੇ ਹਾਂ, ਉਹ ਤੇ ਸਪਰੇਆਂ ਦੇ ਕਿੰਨੀਆਂ ਹੋਈਆਂ ਹੁੰਦੀਆਂ ਨਾ। ਬੰਦਾ ਆਪਣੀ ਇੱਕ ਬੋਡੀ ਹੈ, ਕਿੰਨਾ ਕੁ ਕਿਸੇ ਚੀਜ਼ ਨੂੰ ਫਿਲਟਰ ਕਰ ਲਈਏ, ਹਰੇਕ ਚੀਜ਼ ਦੀ ਇੱਕ ਲਿਮਟ ਹੁੰਦੀ ਹੈ ਨਾ। ਸੋ ਜੇਕਰ ਇੱਦਾਂ ਦੇ ਜਿਹੜੇ ਜਿਵੇਂ ਅਸੀਂ ਦੱਸ ਰਹੇ ਹਾਂ ਅੱਜ ਦਾ ਵਿਸ਼ਾ ਜਿਹੜਾ ਹੈਗਾ ਕਿ ਵਾਰ-ਵਾਰ ਪਿਸ਼ਾਬ ਆਉਣ ਦਾ, ਸੋ ਇਸ ਦੇ ਉੱਤੇ ਜੇਕਰ ਤੁਹਾਨੂੰ ਦਿੱਕਤ ਆਈ ਹੋਈ ਹੈ ਤਾਂ ਇਸ ਤੇ ਬਹੁਤ ਤੁਹਾਨੂੰ ਗੰਭੀਰਤਾ ਨਾਲ ਸੋਚਣਾ ਚਾਹੀਦਾ ਕਿ ਸਾਨੂੰ ਵਾਰ-ਵਾਰ ਪਿਸ਼ਾਬ ਆ ਰਿਹਾ, ਅਸੀਂ ਨਹੀਂ ਧਿਆਨ ਦੇਵਾਂਗੇ, ਇੱਕ ਦਿਨ ਕਿਡਨੀਆਂ ਖਰਾਬ ਹੋ ਜਾਣਗੀਆਂ। ਸੋ ਉਸ ਚੀਜ਼ ਬਾਰੇ ਜ਼ਰੂਰ ਸੋਚੋ ਤਾਂ ਕਿ ਤੁਸੀਂ ਠੀਕ ਹੋ ਸਕੋ, ਤੰਦਰੁਸਤ ਹੋ ਸਕੋ। ਇਸ ਦੇ ਕਾਫੀ ਸਾਰੇ ਲੱਛਣ ਵੀ ਆਉਂਦੇ ਨੇ ਜੀ। ਇਹਦੇ ਨਾਲ ਕੀ ਹੁੰਦਾ ਕਿ ਇੱਕ ਤਾਂ ਪਿਸ਼ਾਬ ਵਾਰ-ਵਾਰ ਆਉਂਦਾ ਹੈ, ਉਸ ਦੇ ਵਿੱਚੋਂ ਝੱਗ ਆਉਂਦੀ ਹੈ, ਉਸ ਦੇ ਵਿੱਚੋਂ ਸਮੈਲ ਆਉਂਦੀ ਹੈ, ਤੇ ਫਿਰ ਜਿਹੜੀ ਤੁਹਾਡੀ ਚਮੜੀ ਹੈ ਇਹ ਬਹੁਤ ਏਦਾਂ ਹੋ ਜਾਂਦੀ ਜਿਵੇਂ ਕਿ ਕਿਸੇ 70-80 ਸਾਲ ਦੇ ਬੰਦੇ ਦੀ ਹੁੰਦੀ ਹੈ, ਡਰਾਈ ਹੋ ਜਾਂਦੀ ਹੈ।
ਡਰਾਈ ਹੋ ਜਾਂਦੀ ਜਾਂ ਛੋੜੀਆਂ
ਸੋ ਇਦਾਂ ਦੇ ਰੋਗ ਆਉਣੇ ਸ਼ੁਰੂ ਹੋ ਜਾਂਦੇ। ਇਸ ਤੋਂ ਆਈਡੀਆ ਹੋ ਜਾਂਦਾ ਕਿ ਬੰਦੇ ਨੂੰ ਇਹ ਵਾਲੀ ਪ੍ਰੋਬਲਮ ਇੱਕ ਆਮ ਬੰਦਾ ਸਮਝ ਸਕਦਾ। ਅਸੀਂ ਤਾਂ ਆਪਣੇ ਉਸ ਹਿਸਾਬ ਨਾਲ ਦੇਖਦੇ ਹਾਂ ਨਾ ਫਿਰ ਬੰਦੇ ਨੂੰ ਕਿੱਦਾਂ ਦੀ ਪ੍ਰੋਬਲਮ ਹੈ ਜੀ।
ਜੀ ਵੈਦ ਸਾਹਿਬ, ਆਪਾਂ ਪਹਿਲਾਂ ਜਿਵੇਂ ਤੁਸੀਂ ਆਪਰੇਸ਼ਨ ਦੀ ਗੱਲ ਕੀਤੀ, ਇਹ ਗੱਲ ਬੜੀ ਕਾਮਨ ਹੋ ਗਈ ਹੈ ਵੀ ਛੋਟੀ ਜਿਹੀ ਗੱਲ ਹੋਵੇ ਅਸੀਂ ਭੱਜ ਕੇ ਸਰਜਰੀ ਵੱਲ ਜਾਂਦੇ ਹਾਂ ਵੀ ਆਹ ਸਰਜਰੀ ਕਰਾਉਣਾ।
ਹਾਂਜੀ,
ਸਰਜਰੀ ਕਰਾਉਣਾ ਵੀ ਇੱਕ ਤਰ੍ਹਾਂ ਉਹ ਗੱਲ ਬਣ ਗਈ ਫੈਸ਼ਨ ਵਾਲੀ ਗੱਲ ਵੀ ਅਸੀਂ ਸਰਜਰੀ ਕਰਾਈ, ਇਹਦੀ ਸਰਜਰੀ ਕਰਾ ਲਈ ਸੀ, ਦੰਦ ਦੀ ਕਰਾ ਲਈ। ਤੁਹਾਨੂੰ ਲੱਗਦਾ ਨਹੀਂ ਵੀ ਸਰਜਰੀ ਤੋਂ ਪਹਿਲਾਂ ਸਾਨੂੰ ਵੈਸੇ ਹੀ ਜਿਸ ਤਰ੍ਹਾਂ ਤੁਹਾਡੇ ਕੋਲ ਇਲਾਜ ਆ ਜਾਂ ਜਿਸ ਤਰ੍ਹਾਂ ਸਾਨੂੰ ਇੱਕ ਮੌਕਾ ਦੇਣਾ ਚਾਹੀਦਾ ਵੀ ਅਸੀਂ ਮਤਲਬ ਵਿਦਆਊਟ ਸਰਜਰੀ ਅਸੀਂ ਠੀਕ ਹੋ ਜਾਈਏ?
ਜੇਕਰ ਤੁਹਾਡੇ ਕਿਸੇ ਟੈਸਟ ਦੇ ਵਿੱਚ ਤੁਹਾਨੂੰ ਦੱਸਦਾ ਕਿ ਤੁਹਾਨੂੰ ਇਹ ਵਾਲਾ ਰੋਗ ਹੈਗਾ, ਤੁਸੀਂ ਘਬਰਾਓ ਨਾ, ਡਰੋ ਨਾ, ਉਸ ਨੂੰ ਡਿਫਰੈਂਟ ਲੈਬ ਤੇ ਟੈਸਟ ਕਰਵਾਓ। ਉੱਥੇ ਤੁਹਾਨੂੰ ਪਤਾ ਚੱਲੇਗਾ ਕਿ ਤੁਹਾਡਾ ਉਹ ਰੋਗ ਕਿੰਨਾ ਕੁ ਵਧਿਆ ਹੋਇਆ ਜਾਂ ਕਿੰਨਾ ਘਟਿਆ ਹੋਇਆ ਜਾਂ ਹੈਗਾ ਹੀ ਨਹੀਂ। ਠੀਕ ਹੈ, ਇਹਦੇ ਵਿੱਚ ਇਹ ਨਹੀਂ ਹੈਗਾ ਕਿ ਲੈਬ ਵਾਲਾ ਗਲਤ ਹੈ, ਹਰੇਕ ਦਾ ਇੱਕ ਆਪਣਾ ਇੱਕ ਸਿਸਟਮ ਹੁੰਦਾ ਹੈ।
ਬਿਲਕੁਲ।
ਸੋ ਦੂਸਰਾ ਇਹ ਹੈਗਾ ਕਿ ਜੇਕਰ ਤੁਹਾਨੂੰ ਕਿਸੇ ਨੇ ਕਿਹਾ ਕਿ ਤੁਹਾਡਾ ਆਪਰੇਸ਼ਨ ਹੋਏਗਾ, ਫਿਰ ਵੀ ਮੈਂ ਤੁਹਾਨੂੰ ਸਲਾਹ ਦਿਆਂਗਾ ਕਿ ਜੇਕਰ ਤੁਹਾਨੂੰ ਆਪਰੇਸ਼ਨ ਦੱਸਿਆ, ਤੁਸੀਂ ਕਿਸੇ ਅਦਰ ਵੈਦ ਕੋਲ, ਕਿਸੇ ਡਾਕਟਰ ਕੋਲ ਜਾ ਕੇ ਸਲਾਹ ਲਓ।
ਬਿਲਕੁਲ।
ਤੇ ਸਲਾਹ ਲੈਣ 'ਚ ਕੋਈ ਹਰਜ ਨਹੀਂ ਹੈਗਾ। ਜਿਹੜਾ ਤੁਹਾਨੂੰ ਲੱਗਦਾ ਕਿ ਸਾਰਿਆਂ ਦੀ ਸਲਾਹ ਅਗਰ ਕਿਸੇ ਦੀ ਕਿਸੇ ਨਾਲ ਆਪਾਂ ਨੂੰ ਲੱਗਦਾ ਕਿ ਇਸ ਦੇ ਜ਼ਿਆਦਾ ਵਿਊਜ਼ ਹੈਗੇ ਇਸ ਸਲਾਹ ਦੇ, ਤਾਂ ਤੁਸੀਂ ਉਸ ਪਾਸੇ ਜਾਓ, ਨਾ ਕਿ ਸਿੱਧਾ ਹੀ ਤੁਸੀਂ ਆਪਰੇਸ਼ਨ ਵੱਲ ਚਲੇ ਜਾਓ।
ਬਿਲਕੁਲ।
ਸੋ ਆਪਰੇਸ਼ਨ ਕਰਵਾਉਣ ਤੋਂ ਬਾਅਦ ਵੀ ਕੀ ਗਰੰਟੀ ਹੈ ਜੀ ਕਿ ਤੁਸੀਂ ਠੀਕ ਹੋ ਜਾਓਗੇ? ਉਸ ਤੋਂ ਬਾਅਦ ਕੀ ਹੱਲ ਹੈ? ਠੀਕ ਹੈ, ਆਪਰੇਸ਼ਨ ਤੋਂ ਬਾਅਦ ਜੇਕਰ ਤੁਹਾਡੀ ਸਮੱਸਿਆ ਵੱਧ ਜਾਂਦੀ ਹੈ ਫਿਰ ਤੁਸੀਂ ਕੀ ਕਰੋਗੇ? ਜੇਕਰ ਤੁਸੀਂ ਕਾਫੀ ਜਗ੍ਹਾ ਤੋਂ ਦਵਾਈ ਲੈ ਚੁੱਕੇ ਹੋ, ਤੁਹਾਡੀ ਬਾਥਰੂਮ ਦੀ ਸਮੱਸਿਆ ਨਹੀਂ ਹੱਲ ਹੋ ਰਹੀ, ਤਾਂ ਤੁਹਾਨੂੰ ਆਪਰੇਸ਼ਨ ਵਾਸਤੇ ਕਿਹਾ ਗਿਆ ਹੈ, ਤਾਂ ਮੈਂ ਤੁਹਾਨੂੰ ਸਲਾਹ ਦੇਵਾਂਗਾ ਕਿ ਇੱਕ ਵਾਰੀ ਸਾਡੇ ਕੋਲ ਵਿਜ਼ਿਟ ਕਰੋ, ਤੁਹਾਨੂੰ ਪ੍ਰੋਪਰ ਜਾਣਕਾਰੀ ਦਿਆਂਗੇ ਕਿ ਤੁਹਾਨੂੰ ਇਹ ਦਿੱਕਤ ਕਿਉਂ ਆਈ ਹੈ। ਜੇਕਰ ਤੁਸੀਂ ਦਵਾਈ ਵੀ ਨਹੀਂ ਲੈਣੀ ਹੋਈ, ਤੁਹਾਨੂੰ ਕੋਈ ਨਾ ਕੋਈ ਘਰੇਲੂ ਨੁਸਖਾ ਦੱਸਾਂਗੇ ਜਿਸ ਦੇ ਨਾਲ ਤੁਸੀਂ ਰਿਕਵਰੀ ਕਰ ਸਕਦੇ ਹੋ। ਸੋ ਜੇਕਰ ਇਕੱਲੇ ਪ੍ਰੋਸਟੇਟ ਵਧੇ ਹੋਏ ਆ, ਇਕੱਲੀ ਤੁਹਾਨੂੰ ਪ੍ਰੋਸਟੇਟ ਦੀ ਪ੍ਰੋਬਲਮ ਹੈਗੀ ਹੈ, ਤਾਂ ਤੁਸੀਂ ਪਾਣੀ 'ਚ ਬੈਠਣ ਨਾਲ ਵੀ ਠੀਕ ਹੋ ਸਕਦੇ ਹੋ। ਬਟ ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿ ਵਾਕਈ ਮੈਨੂੰ ਗਦੂਦ ਮੇਰੇ ਵਧੇ ਹੋਏ ਆ ਜਾਂ ਮੇਰੇ ਗਦੂਦਾਂ ਦੀ ਪ੍ਰੋਬਲਮ ਨਹੀਂ ਹੈਗੀ, ਮੈਨੂੰ ਕਿਡਨੀਆਂ ਦੀ ਪ੍ਰੋਬਲਮ ਹੈ। ਸੋ ਇਹ ਇਦਾਂ ਕਰਕੇ ਇਸ ਦਾ ਟ੍ਰੀਟਮੈਂਟ ਹੋ ਜਾਂਦਾ ਜੀ।
ਜੀ ਜੀ। ਤੇ ਵੀਡੀਓ ਦੇ ਆਖਰ ਦੇ ਵਿੱਚ ਤੁਸੀਂ ਕੋਈ ਸੁਨੇਹੇ ਦੇ ਰੂਪ ਦੇ ਵਿੱਚ ਦੋ ਸ਼ਬਦ, ਚਾਹੇ ਉਹ ਖਾਣ ਪਾਣ ਬਾਰੇ ਹੋਵੇ ਜਾਂ ਲਾਈਫ ਸਟਾਈਲ ਬਾਰੇ ਕੁਝ ਕਹਿਣਾ ਚਾਹੋ, ਜ਼ਰੂਰ ਕਹੋ ਜੀ।
ਹਾਂਜੀ, ਮੈਂ ਇਹ ਗੱਲ ਜ਼ਰੂਰ ਕਹਿਣੀ ਚਾਹਾਂਗਾ ਕਿ ਬਾਹਰ ਦਾ ਨਾ ਖਾਓ। ਤੁਸੀਂ ਦੇਖਿਆ ਹੀ ਹੋਣਾ ਕਿ ਆਹ ਮਟੌਰ ਦੇ ਵਿੱਚ, ਮੋਹਾਲੀ ਦੇ ਵਿੱਚ ਕੀ ਹੋਇਆ, ਉੱਥੇ ਉਹ ਕੁੱਤੇ ਦਾ ਕਹਿੰਦੇ ਸਿਰ ਮਿਲਿਆ ਜੀ ਮੋਮੋਜ਼ ਦੇ ਵਿੱਚ। ਸੋ ਇਸ ਕਰਕੇ ਆਪਣੇ ਬੱਚਿਆਂ ਨੂੰ ਸਮਝਾਓ ਕਿ ਬਾਹਰ ਦਾ ਨਾ ਖਾਓ। ਬਾਹਰ ਦਾ ਖਾਣ ਨਾਲ ਜਿਹੜੀਆਂ ਪ੍ਰੋਬਲਮਾਂ ਬੱਚਿਆਂ ਨੂੰ ਆਉਂਦੀਆਂ ਬਹੁਤ ਜ਼ਿਆਦਾ ਵਧਦੀਆਂ ਜਾ ਰਹੀਆਂ ਅੱਜ ਦੇ ਟਾਈਮ 'ਚ। ਤੇ ਇੱਕ ਸਮੱਸਿਆ ਹੋਰ ਹੈ ਜੀ ਆਪਣੇ, ਇਹ ਜਿੰਨੇ ਵੀ ਰੋਗ ਲੱਗ ਰਹੇ ਹੈ ਇਹ ਜ਼ਿਆਦਾਤਰ ਪੰਜਾਬੀਆਂ ਨੂੰ ਲੱਗ ਰਹੇ ਹੈ।
ਬਿਲਕੁਲ।
ਹਾਂਜੀ, ਇਸ ਦੇ ਵਿੱਚ ਜੇਕਰ ਤੁਸੀਂ ਕਿਸੇ ਹੋਰ ਸਟੇਟ ਵਾਲੇ ਨੂੰ ਦੇਖਦੇ ਹੋ, ਉਹਨਾਂ ਦੀ ਤਾਦਾਦ ਪੰਜਾਬੀਆਂ ਦੇ ਮਾਮਲੇ 'ਚ ਬਹੁਤ ਘੱਟ ਹੈ ਜੀ।
ਸੋ ਪੰਜਾਬੀਆਂ ਦੀ ਜਿਹੜੀ ਖੁਰਾਕ ਹੈ ਕਿ ਉਹ ਸਹੀ ਨਹੀਂ ਰਹੀ।
ਮਤਲਬ ਬਹੁਤ ਲਾਪਰਵਾਹ ਹੋ ਗਈ ਕਿਤੇ ਨਾ ਕਿਤੇ, ਹਨਾ, ਇਸ ਚੀਜ਼ ਨੂੰ ਲੈ ਕੇ।
ਲਾਪਰਵਾਹ। ਬਾਕੀ ਆਪਣੀ ਇੱਕ ਆਦਤ ਹੁੰਦੀ ਹੈ ਨਾ, ਇੱਕ ਵਾਰ ਖਾਣ ਨਾਲ ਕੀ ਹੋ ਜੂ।
ਹਾਂ ਬਿਲਕੁਲ।
ਦੇਖੋ, ਜ਼ਹਿਰ ਤਾਂ ਜ਼ਹਿਰ ਹੁੰਦੀ ਹੈ, ਉਹ ਚਾਹੇ ਤੁਸੀਂ ਇੱਕ ਵਾਰੀ ਖਾਧੀ ਹੈ।
ਨਾਲੇ ਵੈਸੇ ਇੱਕ ਗੱਲ ਹੋਰ ਨਾ, ਅਸੀਂ ਮਤਲਬ ਜਿਹੜਾ ਜੰਕ ਫੂਡ ਆ, ਜੇ ਤਾਂ ਵੈਸੇ ਅਸੀਂ ਖਾਈਏ ਸਨੈਕ ਦੇ ਤੌਰ ਤੇ ਜਾਂ ਕਦੇ ਖਾਸ ਮੌਕੇ ਤੇ ਖਾ ਲਿਆ, ਅਸੀਂ ਨੂੰ ਮੇਨ ਮੀਲਸ ਮਤਲਬ ਦੇ ਤੌਰ ਤੇ ਖਾਣ ਲੱਗ ਪਏ, ਮਤਲਬ ਮੇਨ ਕੋਰਸ ਦੀ ਜਗ੍ਹਾ ਜਾਂ ਮੇਨ ਖਾਣੇ ਦੀ ਜਗ੍ਹਾ ਖਾਣ ਲੱਗ ਜਾਂਦੇ ਹਾਂ। ਅਕਸਰ ਬੱਚੇ ਕਹਿੰਦੇ ਨੇ ਜੀ ਰੋਟੀ ਨਹੀਂ ਖਾਣੀ ਸ਼ਾਮ ਨੂੰ, ਅਸੀਂ ਬਰਗਰ ਦੋ ਦੋ ਬਰਗਰ ਖਾ ਲਏ, ਤਿੰਨ ਤਿੰਨ ਉਹ ਖਾ ਲਿਆ ਸੀਗਾ। ਮਤਲਬ ਵੀ ਇਹ ਬੜੀ ਗੰਭੀਰ ਗੱਲ ਆ।
ਹਾਂਜੀ, ਇਹ ਗੱਲ ਤੁਹਾਡੀ ਸਹੀ ਹੈ ਬਿਲਕੁਲ। ਆਪਣੇ ਬੱਚੇ ਜਿਵੇਂ ਹੁਣ ਸ਼ਾਮ ਨੂੰ ਟਿਊਸ਼ਨ ਤੋਂ ਆ ਗਏ ਜਾਂ ਸਕੂਲ ਤੋਂ ਆ ਗਏ ਤਾਂ ਬੱਚਾ ਕਹਿੰਦਾ ਜੀ ਮੈਂ ਤਾਂ ਬਾਹਰ ਖਾ ਕੇ ਆਇਆ। ਤੁਸੀਂ ਸਖਤਾਈ ਕਰੋ, ਬੱਚਿਆਂ ਨੂੰ ਬਾਹਰ ਨਾ ਖਾਣ ਦਿਓ, ਕਿਉਂਕਿ ਅੱਜ ਤਾਂ ਤੁਸੀਂ ਦੇਖਦੇ ਹੋ ਕਿ ਸਾਡੇ ਬੱਚੇ ਨੇ ਇੱਕ ਅੱਧੀ ਵਾਰੀ ਚੀਜ਼ ਖਾ ਲਈ, ਕੋਈ ਗੱਲ ਨਹੀਂ, ਬਟ ਤੁਸੀਂ ਦੇਖੋ ਕਿ ਬਾਅਦ ਦੇ ਵਿੱਚ ਆਪਾਂ ਕੀ ਕਰਦੇ ਹਾਂ ਕਿ ਬੱਚੇ ਦੇ ਅੱਗੇ ਗਾਹਾਂ ਬੱਚਾ ਨਹੀਂ ਹੋ ਰਿਹਾ, ਹਨਾ। ਫਿਰ ਆਪਾਂ ਬਾਬਿਆਂ ਦੇ ਚੱਕਰ 'ਚ ਹਸਪਤਾਲਾਂ ਦੇ ਗੇੜੇ ਲਾਉਂਦੇ ਫਿਰੀ ਜਾਂਦੇ ਹਾਂ, ਪਰ ਆਪਾਂ ਇਹ ਨਹੀਂ ਦੇਖਦੇ ਕਿ ਉਹ ਸਮੱਸਿਆ ਬੱਚੇ ਨੂੰ ਆਈ ਕਿਉਂ ਹੈ, ਸ਼ੁਰੂ ਦੇ ਵਿੱਚ ਕੀ ਕੀਤਾ ਸੀ ਅਸੀਂ। ਤੁਸੀਂ ਖਾਣ ਪੀਣ ਦਾ ਧਿਆਨ ਨਹੀਂ ਰੱਖਿਆ ਤਾਂ ਕਰਕੇ ਉਸਦਾ ਸਪਰਮ ਜਿਹੜਾ ਵੀਕ ਹੋਇਆ। ਸੋ ਸਰੀਰ ਦੇ ਵਿੱਚ ਤਾਕਤ ਤਾਂ ਚਾਹੀਦੀ ਹੈ ਜੀ, ਉਹ ਤਾਕਤ ਤਾਂ ਤਦੇ ਹੀ ਜਾਏਗੀ ਜੇਕਰ ਉਹ ਤਾਂ ਬੱਚੇ ਦਾ ਖਾਣ ਪੀਣ ਸਹੀ ਹੈ। ਹਾਂਜੀ।
ਜੀ ਬਿਲਕੁਲ। ਸੋ ਦਰਸ਼ਕੋ, ਬਿਲਕੁਲ ਵੈਦ ਸਾਹਿਬ ਨੇ ਬਹੁਤ ਸੋਹਣੀ ਜਾਣਕਾਰੀ ਦਿੱਤੀ ਆ। ਸੁਨੇਹੇ ਦੇ ਰੂਪ ਵਿੱਚ ਉਹਨਾਂ ਨੇ ਕਿਹਾ ਕਿ ਬੱਚਿਆਂ ਨੂੰ ਇਹ ਜਿਹੜਾ ਬਾਹਰ ਦਾ ਖਾਣਾ ਜਾਂ ਜੰਕ ਫੂਡ ਆ ਉਸ ਤੋਂ ਅਵੋਇਡ ਕਰਨਾ ਚਾਹੀਦਾ ਤੇ ਘਰੇਲੂ ਖਾਣਾ ਤੇ ਆਪਣੀ ਵਿਰਸੇ ਵਿਰਾਸਤ ਨਾਲ ਜੁੜਨ ਦੀ ਲੋੜ ਆ। ਸੋ ਵੈਦ ਸਾਹਿਬ ਦਾ ਪਤਾ ਜਿਹੜਾ ਉਹ ਸਕਰੀਨ ਤੇ ਚੱਲ ਰਿਹਾ। ਸੋ ਤੁਸੀਂ ਅਗਰ ਕੋਈ ਵੀ ਮੁਸ਼ਕਲ ਹੋਵੇ, ਪ੍ਰੋਬਲਮ ਹੋਵੇ, ਤੁਸੀਂ ਇਹਨਾਂ ਨੂੰ ਫੋਨ ਤੇ ਫੋਨ ਕਰਕੇ ਇਹਨਾਂ ਕੋਲ ਅਪਾਇੰਟਮੈਂਟ ਲੈ ਕੇ ਤੁਸੀਂ ਇਹਨਾਂ ਨੂੰ ਮਿਲ ਸਕਦੇ ਹੋ। ਸੋ ਇਹ ਵੀਡੀਓ ਵੀ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਜੁੜੇ ਰਹੋ, ਅਸੀਂ ਸਿਹਤ ਸੰਬੰਧੀ ਕੋਈ ਨਾ ਕੋਈ ਗੱਲਬਾਤ ਤੁਹਾਡੇ ਸਾਹਮਣੇ ਰੱਖਦੇ ਰਹਿੰਦੇ ਹਾਂ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।